ਹਾਂਜੀ ਭੈਣੋ, ਸਾਰੀਆਂ ਭੈਣਾਂ ਨੂੰ ਮੇਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਭੈਣ ਮਿੰਦੋ। ਹੋਰ ਕਿਵੇਂ ਹੋ ਭੈਣੋ, ਠੀਕ ਠਾਕ? ਮੈਂ ਵੀ ਠੀਕ ਹਾਂ, ਤੁਸੀਂ ਵੀ ਠੀਕ ਹੀ ਹੋਵੋਗੀਆਂ। ਮੈਂ ਤਾਂ ਐਂ ਕਹਿੰਦੀ ਸੀ ਭੈਣੇ, ਅੱਜ ਮੈਂ ਬਣਾਉਂਗੀ ਮੀਂਹ ਦਾ Vlog, ਵੀ ਮੀਂਹ ਕੀ ਹੁੰਦਾ। ਤੁਹਾਨੂੰ ਤਾਂ ਪਤਾ ਨਹੀਂ ਨਾ ਹੋਣਾ, ਇਹ ਤਾਂ ਸਾਨੂੰ ਵਲੌਗਰਾਂ ਨੂੰ ਹੀ ਪਤਾ ਹੁੰਦਾ। ਆਜੋ ਤੁਹਾਨੂੰ ਦੱਸਦੀ ਹਾਂ ਵੀ ਮੀਂਹ ਕੀ ਹੁੰਦਾ। ਮੀਂਹ ਭੈਣੇ ਉਹ ਹੁੰਦਾ ਜਿਹੜਾ ਬੱਦਲਾਂ ਚੋਂ ਪਾਣੀ ਡਿੱਗਦਾ ਹੁੰਦਾ। ਬੱਦਲਾਂ ਦਾ ਪਤਾ ਭੈਣੇ ਕੀ ਹੁੰਦਾ? ਬੱਦਲ ਹੋ ਦੇਖੋ ਉੱਪਰ ਫਿਰਦੇ ਨੇ, ਐ ਨਹੀਂ ਤੁਹਾਨੂੰ ਦੇਖਣੇ ਭੈਣੇ। ਤੁਸੀਂ ਐਂ ਕਰਿਓ, ਜਦੋਂ ਤੁਹਾਡੇ ਮੀਂਹ ਪੈਣ ਵਾਲਾ ਹੋਇਆ, ਉਦੋਂ ਪਹਿਲਾਂ ਐਂ ਤਾਹਾਂ ਮੂੰਹ ਚੱਕ ਕੇ ਦੇਖਿਓ, ਫੇਰ ਦਿਖਦੇ ਹੁੰਦੇ ਨੇ ਭੈਣੇ। ਠੀਕ ਆ, ਯਾਦ ਰੱਖਿਓ। ਹਾਂ, ਉਹ ਬੱਦਲਾਂ ਚੋਂ ਜਿਹੜਾ ਪਾਣੀ ਡਿੱਗਦਾ ਹੁੰਦਾ ਤੁਪਕੇ ਜਿਹੇ ਨਿੱਕੇ ਨਿੱਕੇ, ਉਹਨੂੰ ਤਾਂ ਕਹਿੰਦੇ ਹੁੰਦੇ ਨੇ ਭੈਣੇ ਕਣੀਆਂ। ਤੇ ਜਦੋਂ ਜ਼ਿਆਦੇ ਕਣੀਆਂ ਆ ਜਾਣ, ਫਿਰ ਕਹਿੰਦੇ ਨੇ ਮੀਂਹ ਆ ਗਿਆ, ਮੀਂਹ ਆ ਗਿਆ। ਲੱਗ ਗਿਆ ਪਤਾ? ਉਹਨੂੰ ਕਹਿੰਦੇ ਨੇ ਭੈਣੇ ਮੀਂਹ। ਨਾਲ ਇੱਕ ਗੱਲ ਹੋਰ ਭੈਣੇ, ਮੀਂਹ ਪਏ ਤਾਂ ਚਿੱਕੜ ਹੋ ਜਾਂਦਾ ਧਰਤੀ ਤੇ ਭੈਣੇ। ਹੋਰ ਹੁਣ ਆਹ ਦੇਖੋ, ਘਰਾਂ ਦੇ ਵਿਹੜਿਆਂ 'ਚ, ਚੁੱਲ੍ਹੇ ਚੌਂਕਿਆਂ 'ਚ ਐਂ ਚਿੱਕੜ ਹੋ ਜਾਂਦਾ, ਚਿੱਕੜ ਹੀ ਚਿੱਕੜ। ਨਾਲ ਇੱਕ ਗੱਲ ਹੋਰ ਭੈਣੇ, ਮੀਂਹ ਇਕੱਲਾ ਧਰਤੀ ਤੇ ਨਹੀਂ ਪੈਂਦਾ ਹੁੰਦਾ, ਮੀਂਹ ਤਾਂ ਘਰ ਦੀਆਂ ਛੱਤਾਂ ਤੇ, ਦਰੱਖਤਾਂ ਤੇ ਵੀ ਪੈ ਜਾਂਦਾ ਹੁੰਦਾ। ਹੋਰ ਹੁਣ ਤੁਸੀਂ ਦੇਖਿਓ ਕਦੇ ਆਪਦੇ ਘਰ ਦੀ ਛੱਤ ਤੇ ਚੜ੍ਹ ਕੇ, ਹੈਂ, ਕਿੰਨਾ ਮੀਂਹ ਪਿਆ ਹੁੰਦਾ, ਪਰਨਾਲੇ ਚੱਲਦੇ ਹੁੰਦੇ ਨੇ, ਪਰਨਾਲੇ। ਪਰਨਾਲਿਆਂ ਦਾ ਪਤਾ ਤੁਹਾਨੂੰ? ਤੁਹਾਨੂੰ ਤਾਂ ਪਰਨਾਲਿਆਂ ਦਾ ਵੀ ਨਹੀਂ ਪਤਾ ਹੋਣਾ। ਪਰਨਾਲੇ ਭੈਣੇ ਉਹ ਨੇ, ਪਹਿਲਾਂ ਤਾਂ ਚੱਲ ਉਹ ਹੁੰਦੇ ਸੀ, ਧੜਾਕਾ ਜਿਹਾ ਮਾਰਦੇ ਹੁੰਦੇ ਸੀ, ਹੁਣ ਤਾਂ ਭੈਣੇ ਵਿੱਚ ਹੀ ਪੈਪ ਦੱਬ ਦਿੰਦੇ ਨੇ, ਤੁਹਾਨੂੰ ਤਾਂ ਨਹੀਂ ਪਤਾ ਹੈ। ਚੱਲ ਕੋਈ ਗੱਲ ਨਹੀਂ, ਘਰਦਿਆਂ ਤੋਂ ਪੁੱਛ ਲਿਓ ਪਰਨਾਲਾ ਕੀ ਹੁੰਦਾ। ਹੁਣ ਮੈਂ ਇੱਥੇ ਕਿੱਥੋਂ ਦਿਖਾਵਾਂ ਤੁਹਾਨੂੰ? ਹਾਂ, ਜਿਹੜਾ ਕੋਠੇ ਤੇ ਮੋਗਰਾ ਜਿਹਾ ਰੱਖ ਕੇ ਪੈਪ ਥੱਲੇ ਨੂੰ ਆਉਂਦਾ ਹੁੰਦਾ, ਐਂ ਥੱਲੇ ਨੂੰ ਪੈਪ ਥੱਲੇ ਆ ਕੇ ਪਰ ਪਾਣੀ ਨਿਕਲਦਾ, ਉਹਨੂੰ ਕਹਿੰਦੇ ਨੇ ਭੈਣੇ ਪਰਨਾਲਾ, ਹੈਂ, ਯਾਦ ਰੱਖਿਓ। ਨਾਲ ਇੱਕ ਗੱਲ ਹੋਰ ਭੈਣੇ, ਜਿਹੜੇ ਬੰਦੇ ਬੁੜੀਆਂ ਜਿੰਨੇ ਵੀ ਲੋਕ ਘਰਾਂ ਚੋਂ ਬਾਹਰ ਫਿਰਦੇ ਹੁੰਦੇ ਨੇ, ਉਹਨਾਂ ਤੇ ਵੀ ਮੀਂਹ ਪੈ ਜਾਂਦਾ। ਹੋਰ ਹੁਣ ਇਹ ਤਾਂ ਭਿਉਂ ਦਿੰਦਾ ਗਾ ਸਾਰਿਆਂ ਨੂੰ। ਜੇ ਮੀਂਹ ਤੋਂ ਬਚਣਾ ਹੋਵੇ ਫਿਰ ਛਤਰੀ ਲੈਣੀ ਪੈਂਦੀ ਆ। ਜਿਹੜੇ ਲੋਕ ਛਤਰੀ ਲੈ ਲੈਂਦੇ ਨੇ, ਉਹ ਘੱਟ ਭਿੱਜਦੇ ਨੇ। ਛਤਰੀ ਦਾ ਪਤਾ ਭੈਣੇ ਕੀ ਹੁੰਦੀ ਹੈ? ਤੁਹਾਨੂੰ ਤਾਂ ਛਤਰੀ ਦਾ ਵੀ ਨਹੀਂ ਪਤਾ ਹੋਣਾ। ਚੱਲ ਮੈਂ ਕਦੇ ਫਿਰ ਦਿਖਾ ਦੂੰਗੀ ਤੁਹਾਨੂੰ ਐਂ ਸਾਹਮਣੇ ਵੀ ਆਹ ਛਤਰੀ ਆ। ਹੁਣ ਅੱਜ ਮੈਂ ਤੁਹਾਨੂੰ ਕਿੱਥੋਂ ਦਿਖਾਵਾਂ ਛਤਰੀ? ਤੇ ਮੈਂ ਕੀ ਕਹਿੰਦੀ ਸੀ ਭੈਣੇ, ਐਤਕੀ ਤਾਂ ਰੱਬ ਨੇ ਊਂ ਅੱਗ ਲਾਈ ਰੱਖੀ ਆ, ਹਨਾ। ਮੀਂਹ ਤਾਂ ਬਹੁਤ ਘੱਟ ਪਾਏ ਨੇ। ਲੈ ਅੱਜ ਆਇਆ ਸੀ ਮਾੜਾ ਜਿਹਾ, ਫੇਰ ਹਟ ਗਿਆ, ਹੁਣ ਫੇਰ ਤੁਪਕੇ ਜਿਹੇ ਸਿੱਟੀ ਜਾਂਦਾ ਨਪੁੱਤਿਆਂ ਦਾ। ਵੀ ਤੂੰ ਪਾ ਦੇ ਚੱਜ ਨਾਲ, ਹੈਂ, ਬਲਾਈ ਗਰਮੀ ਰਹੀ ਐਤਕੀ ਤਾਂ। ਗਰਮੀ ਦਾ ਪਤਾ ਭੈਣੇ ਤੁਹਾਨੂੰ ਕੀ ਹੁੰਦੀ ਹੈ? ਤੁਹਾਨੂੰ ਤਾਂ ਗਰਮੀ ਦਾ ਵੀ ਨਹੀਂ ਪਤਾ ਹੋਣਾ। ਲੈ ਦੱਸ, ਹੁਣ ਮੈਂ ਕੀ ਕਰਾਂ, ਤੁਹਾਨੂੰ ਕਿਵੇਂ ਸਮਝਾਵਾਂ? ਚੱਲ ਕਦੇ ਮੈਂ Vlog ਬਣਾ ਦੂੰਗੀ, ਹੈ ਭੈਣੇ, ਹੈਂ? ਯਾਦ ਰੱਖੋ, ਮੈਂ ਕਦੇ Vlog ਬਣਾ ਦੂੰਗੀ ਵੀ ਗਰਮੀ ਹੁੰਦੀ ਕੀ ਹੈ। ਤੁਹਾਨੂੰ ਤਾਂ ਪਤਾ ਨਹੀਂ ਨਾ ਹੋਣਾ। ਸਾਨੂੰ ਵਲੌਗਰਾਂ ਨੂੰ ਸਾਰਾ ਕੁਝ ਹੀ ਪਤਾ ਹੁੰਦਾ। ਸਾਰੀ ਦੁਨੀਆ ਦਾ ਗਿਆਨ ਸਾਡੇ ਵਲੌਗਰਾਂ ਕੋਲ ਹੀ ਆ, ਸਾਡੇ ਕੋਲ ਹੀ ਬਸ, ਹੈਂ। ਹੋਰ ਨਹੀਂ ਕਿਸੇ ਨੂੰ ਕੁਝ ਪਤਾ, ਤਾਂ ਹੀ ਅਸੀਂ ਦੱਸਦੇ ਰਹਿਣਾ ਭੈਣੇ। ਤੁਸੀਂ ਸਾਡਾ Vlog ਦੇਖਦੇ ਰਿਹਾ ਕਰੋ, ਹੈਂ। ਹਾਂ, ਸ਼ੇਅਰ ਕਰ ਦਿਆ ਕਰੋ। ਚੱਲ ਚੰਗਾ ਭੈਣੇ, ਹੁਣ ਮੈਂ ਜਾਨੀ ਆਂ ਘਰੇ, ਚਿੱਕੜ ਲੱਕੜ ਵਾਲਾ ਹੋਇਆ ਪਿਆ ਹੋਊ ਵੇਹੜੇ ਵੂਹੜੇ 'ਚ, ਡੰਗਰ ਪਸ਼ੂਆਂ ਨੇ ਵੀ ਖਾਰੂ ਪਾਇਆ ਪਿਆ ਹੋਊ। ਹੁਣ ਮੈਂ ਕਰਦੀ ਆਂ, ਜਾਨੀ ਆਂ ਭੈਣੇ, ਚੰਗਾ। ਨਾਲੇ ਹੁਣ ਫਿਰ Vlog ਵੀ ਬਾਹਲਾ ਵੱਡਾ ਬਣ ਜੂਗਾ, ਹੈਂ। ਚੰਗਾ ਭੈਣੇ, ਸਾਰੀਆਂ ਭੈਣਾਂ ਨੂੰ ਮੇਰੀ ਸਤਿ ਸ੍ਰੀ ਅਕਾਲ, ਬਾਏ ਬਾਏ। Vlog ਸ਼ੇਅਰ ਕਰ ਦਿਆ ਕਰੋ ਭੈਣੇ, ਹੈਂ। ਮੈਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਭੈਣੇ, ਹੈਂ, ਨਾਲੇ ਫੋਲੋ ਕਰ ਲਿਆ ਕਰੋ। ਮੈਂ ਵੀ ਦੂਜਿਆਂ ਵਲੌਗਰਾਂ ਵਾਂਗੂ ਬਥੇਰਾ ਗਿਆਨ ਰੱਖਦੀ ਆਂ, ਬਹੁਤ ਕੁਝ ਦੱਸਿਆ ਕਰੂੰਗੀ ਤੁਹਾਨੂੰ, ਚੰਗਾ। ਹਾਂ, ਹੁਣ ਜਾਨੀ ਆਂ ਮੈਂ, ਚੰਗਾ ਭੈਣੇ, ਬਾਏ ਬਾਏ। ਜਾਣਾ ਹੀ ਪਊ ਭੈਣੇ, ਕੰਮ ਕਰਨੇ ਨੇ ਘਰੇ ਜਾ ਕੇ, ਹੋਰ ਮੈਂ ਵਿਹਲੀ ਥੋੜ੍ਹੀ ਆਂ।